ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਜੋ ਚੱਲ ਰਹੀਆਂ ਨੇ, ਜੋਰਜੱਟ ਦੀ ਦੁਪੱਟੇ ਤੇ ਜੋਰਜੱਟ ਦੇ ਬਾਟਮ ਦੇ ਨਾਲ ਇਹ ਕਲੈਕਸ਼ਨਾਂ ਆਉਣਗੀਆਂ। ਰੰਗ ਇਹਨਾਂ ਵਿੱਚ ਕਾਫੀ ਹੈਗੇ ਨੇ, ਰੰਗ ਜਿਹੜੇ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਜਿਹੜੇ ਇਹਨਾਂ ਦੀ ਡਿਟੇਲ ਤੇ ਡਿਸਕ੍ਰਿਪਸ਼ਨ ਦੇ ਵਿੱਚ ਢਾਈ ਮੀਟਰ ਦੀ ਤੁਹਾਨੂੰ ਸ਼ਰਟ ਮਿਲੇਗੀ, ਢਾਈ ਮੀਟਰ ਦਾ ਪਲੇਨ ਬਾਟਮ ਮਿਲੇਗਾ ਤੇ ਢਾਈ ਮੀਟਰ ਦੀ ਲੈਂਥ ਵਾਲਾ ਦੁਪੱਟਾ ਮਿਲੇਗਾ। ਜਿਹੜਾ ਸ਼ਰਟ ਤੇ ਜਿਹੜਾ ਬਾਟਮ ਤੇ ਦੁਪੱਟਾ ਹੈ, ਉਹ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ ਜੋਰਜੱਟ ਦਾ। ਸ਼ਰਟ ਜਿਹੜੀ ਹੈ ਔਰਗੈਂਜ਼ਾ ਦੀ ਮਿਲੇਗੀ ਢਾਈ ਮੀਟਰ ਦੀ, ਤੇ ਜਿਹੜਾ ਦੁਪੱਟਾ ਹੈ ਤੇ ਬਾਟਮ ਹੈ ਉਹ ਤੁਹਾਨੂੰ ਜੋਰਜੱਟ ਦਾ ਢਾਈ ਢਾਈ ਮੀਟਰ ਦਾ ਮਿਲੇਗਾ। ਦੁਪੱਟੇ ਤੇ ਲੈਸ ਲੱਗੀ ਹੈ, ਜਿਹੜੇ ਕੰਬੀਨੇਸ਼ਨ ਦੇ ਨਾਲ ਜੋ ਲੈਸ ਲੱਗੀ ਹੈ ਉਹੀ ਲੈਸ ਤੁਹਾਡੇ ਘਰ ਤੱਕ ਪਹੁੰਚੇਗੀ, ਚੇਂਜ ਨਹੀਂ ਹੋਏਗੀ। ਤੇ ਰੇਟ ਇਹਨਾਂ ਦਾ ਸਾਢੇ ਪੰਜ ਸੌ ਰੁਪਏ ਹੈ। ਪੰਜ ਸੌ ਪੰਜਾਹ ਰੁਪਿਆਂ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਣਗੇ ਜੀ, ਬਹੁਤ ਹੀ ਪਿਆਰੇ ਤੇ ਸੋਹਣੇ ਰੰਗਾਂ ਦੇ ਨਾਲ। ਅੱਜ ਕੱਲ੍ਹ ਬਰੋਕਟ ਬਹੁਤ ਟਰੈਂਡ ਵਿੱਚ ਹੈ। ਬਰੋਕਟ ਦੀ ਸ਼ਰਟ ਦੇ ਨਾਲ ਬਹੁਤ ਹੀ ਪਿਆਰੇ ਸੂਟ ਲੈ ਕੇ ਆਈ ਹਾਂ। ਬਨਾਰਸੀ ਬਰੋਕਟ ਦੀ ਸ਼ਰਟ ਹੈ ਢਾਈ ਮੀਟਰ ਦੀ, ਆਲ ਓਵਰ ਵੀਵਿੰਗ ਦੇ ਨਾਲ ਹੈ। ਬਾਟਮ ਜਿਹੜਾ ਆਏਗਾ ਨੈਚੁਰਲ ਸ਼ਿਮਰ ਦੇ ਵਿੱਚ ਆਏਗਾ ਢਾਈ ਮੀਟਰ ਦਾ, ਟੋਟਲੀ ਡਾਏਬਲ ਹੈ। ਦੁਪੱਟਾ ਵਿਸਕੋਸ, ਪਿਓਰ ਵਿਸਕੋਸ ਸ਼ਿਮਰ ਦਾ ਆਏਗਾ। ਬੂਟੀ ਹੋਈ ਹੈ, ਸੈਲਫ ਪ੍ਰਿੰਟ ਕੁਛ ਤੇ ਹੋਇਆ ਹੈ, ਕੁਛ ਤੇ ਬੂਟੀ ਪ੍ਰੋਪਰ ਤੁਹਾਨੂੰ ਦਿਖੇਗੀ ਜਿਹੜੀ ਕਿ ਹੋਈ ਹੈ ਇਹਨਾਂ ਤੇ। ਤੇ ਰੇਟ ਇਹਨਾਂ ਦਾ ਜਿਹੜਾ ਇੱਕ ਹਜ਼ਾਰ ਪੰਜਾਹ ਰੁਪਏ ਆ, ਸ਼ਿਪਿੰਗ ਚਾਰਜਸ ਫ੍ਰੀ ਹੈ। ਤੇ ਰੰਗ ਜਿਹੜੇ ਇਹਦੇ ਵਿੱਚ ਉਹ ਲਗਭਗ ਰੰਗ ਤਾਂ ਬੇਸਿਕ ਉਹੀ ਤਾਂ ਅੱਠ ਦਸ ਹੀ ਨੇ, ਪਰ ਇਹ ਹੈ ਕਿ ਜਿਹੜੇ ਡਿਜ਼ਾਈਨ ਨੇ ਉਹ ਵੱਖਰੇ ਵੱਖਰੇ ਨੇ ਸਾਰਿਆਂ ਤੇ। ਕੁਛ ਤੇ ਗੋਲਡਨ ਫਲਾਵਰਿੰਗ ਥੋੜ੍ਹੀ ਬਰੋਡ ਹੋਈ ਹੈ, ਕੁਛ ਤੇ ਜਿਹੜੇ ਸਮਾਲ ਸਮਾਲ ਦੇ ਹੋਏ ਆ। ਤੇ ਦੁਪੱਟਾ ਤੇ ਜਿਹੜਾ ਬਾਟਮ ਹੈ ਉਹਨੂੰ ਅਗਰ ਤੁਸੀਂ ਸੇਮ ਸ਼ਰਟ ਦੇ ਕਲਰ ਵਾਲਾ ਡਾਈ ਕਰਵਾਉਣਾ ਚਾਹੁੰਦੇ ਹੋ ਤੇ ਉਹ ਤੁਹਾਨੂੰ ਤੁਸੀਂ ਕਰਵਾ ਸਕਦੇ ਹੋ। ਸਾਡੇ ਕੋਲੋਂ ਜਿਹੜੇ ਤੁਹਾਨੂੰ ਸੇਮ ਐਸੇ ਕਲਰ ਦੇ ਵਿੱਚ ਹੀ ਮਿਲਣਗੇ। ਕੁਛ ਭੈਣਾਂ ਦਾ ਹੁੰਦਾ ਕਿ top and bottom same colour ਦੇ ਵਿੱਚ ਹੋ ਜਾਏ, ਪਰ ਅਸੀਂ ਕੰਟਰਾਸਟ ਬਣਾਇਆ ਹੈ ਕਿ ਆਪਣੀ ਚੋਇਸ ਹੈ। ਅਗਰ ਬਾਟਮ ਨੂੰ ਤੁਸੀਂ ਕਰਵਾਉਣਾ ਹੈ ਕਲਰ ਤੇ ਤੁਸੀਂ ਕਰਵਾ ਲਓ, ਨਹੀਂ ਕਰਵਾਉਣਾ ਤਾਂ ਤੁਸੀਂ ਸੇਮ ਐਜ਼ it is ਇਹਨੂੰ ਟਾਈ ਅਪ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਤੇ ਇਹ ਟਰੈਂਡ ਵੀ ਬਹੁਤ ਚੱਲ ਰਹੇ ਨੇ, ਬਹੁਤ ਅਫੋਰਡੇਬਲ ਰੇਟਾਂ 'ਤੇ ਨੇ। ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਇਹਨਾਂ ਸੂਟਾਂ ਨੂੰ ਹੋਰ ਥੋੜ੍ਹਾ ਪੰਦਰਾਂ ਸੌ ਤੱਕ ਵੀ ਇਹ ਸੂਟ ਜਿਹੜੇ ਨੇ ਸੇਲ ਹੋ ਰਹੇ ਨੇ, ਪਰ ਅਸੀਂ ਤੁਹਾਨੂੰ ਦੇਵਾਂਗੇ ਸਿਰਫ ਤੇ ਸਿਰਫ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ। ਸ਼ਿਪਿੰਗ ਫ੍ਰੀ ਆ all over India. All over India ਅਗਰ ਤੁਸੀਂ ਕਿਤੇ ਵੀ ਸੂਟ ਇਹ ਵਾਲਾ ਮੰਗਵਾਉਂਦੇ ਹੋ ਤਾਂ ਉਹ ਜਿਹੜਾ ਸ਼ਿਪਿੰਗ ਚਾਰਜਸ ਤੁਹਾਨੂੰ ਬਿਲਕੁਲ ਫ੍ਰੀ ਲੱਗਣਗੇ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ ਆਲ ਓਵਰ ਇੰਡੀਆ। ਹੋਰ ਅਗਰ ਕੋਈ ਵੀ ਕੁਐਰੀ ਹੈ ਕਿਸੇ ਵੀ ਤਰ੍ਹਾਂ ਦੀ, ਕਿਸੇ ਵੀ ਸੂਟ ਦੇ ਬਾਰੇ ਵਿੱਚ ਜਾਣਨਾ ਚਾਹੁੰਦੇ ਹੋ ਤਾਂ ਉਹਦੇ ਲਈ ਮੈਂ ਆਪਣਾ ਨੰਬਰ six two three nine two four five seven five zero ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਆ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਦੇ ਵਿੱਚੋਂ। ਇਹ ਜਾਮ ਕਾਟਨ ਦੇ ਵਿੱਚ ਕਲੈਕਸ਼ਨ ਆਈਆਂ ਨੇ ਜੀ, ਅੱਠ ਨੌ ਸੌ ਰੁਪਇਆ ਰੇਟ ਹੈ ਇਹਨਾਂ ਦਾ। ਰਿਓਨ ਦਾ ਬਾਟਮ ਆਏਗਾ ਤੇ ਜਾਮ ਕਾਟਨ ਦੀ ਸ਼ਰਟ ਆਏਗੀ। ਸ਼ਰਟ ਪ੍ਰਿੰਟਡ ਹੈ, ਦੁਪੱਟਾ ਪ੍ਰਿੰਟਡ ਹੈ, ਬਾਟਮ ਪਲੇਨ ਆਏਗਾ। ਸਾਰੇ ਸੂਟ ਜਿੰਨੇ ਵੀ ਵੀਡੀਓ ਦੇ ਵਿੱਚ ਮੈਂ ਐਡ ਕੀਤੇ ਨੇ ਅਵੇਲੇਬਲ ਨੇ। ਜੋ ਵੀ ਕਲੈਕਸ਼ਨ ਵਾਲੇ ਰੇਟ ਮੈਂ ਤੁਹਾਨੂੰ ਕੋਸ਼ਿਸ਼ ਕੀਤੀ ਹੈ ਕਿ ਦੱਸਦੇ, ਅਗਰ ਕਿਸੇ ਦੀ ਸਕਿਪ ਹੋ ਗਈ ਹੈ ਤਾਂ ਨੰਬਰ 'ਤੇ ਜਾ ਕੇ ਸਕਰੀਨਸ਼ਾਟ ਦੇ ਨਾਲ ਪੁੱਛ ਲੈਣਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.